ਰਿਹਾ ਆ ਰਹੀਮਪੁਰ ਸਾਡਾ ਗੋਪੀ ਭਰਾ ਆ, ਇਹਨਾਂ ਦਾ ਨਾਲ ਇਹਦਾ ਭਰਾ ਆ, ਉੱਥੇ ਖੜੇ ਸੀ ਸਾਰੇ।
ਹੂੰ ਹੂੰ
ਤੇ ਜਿਹੜਾ ਚੌਂਕੀ ਇੰਚਾਰਜ ਆ ਉੱਥੇ ਜਾਂਦਾ ਆ, ਸਾਨੂੰ ਇਹ ਕਹਿੰਦੇ ਜੀ ਵੀ ਅਸੀਂ ਕਿਸੇ ਇਨੋਵਾ ਦਾ ਪਿੱਛਾ ਕਰਦੇ ਕਰਦੇ ਉੱਥੇ ਪਹੁੰਚ ਗਏ ਤੇ ਉਹ ਇਨੋਵਾ ਦੇ ਵਿੱਚੋਂ ਨਸ਼ਾ ਦੇ ਕੇ ਬਾਹਰ ਉਤਰਿਆ।
ਹੂੰ ਹੂੰ ਹੂੰ
ਇਨੋਵਾ ਵੀ ਉੱਥੇ ਹੀ ਖੜੀ ਸੀ, ਇੰਚਾਰਜ ਸਾਹਿਬ ਵੀ ਉੱਥੇ ਖੜੇ ਸੀ ਤੇ ਜਿਹਨੂੰ ਇਹ ਚੱਕ ਕੇ ਲਗਾਏ ਉਹ ਵੀ ਉੱਥੇ ਖੜਾ ਸੀ। ਇਹਨਾਂ ਨੇ ਉੱਥੋਂ ਉਹਨੂੰ ਚੱਕ ਕੇ ਉਹਦੇ ਤੇ ਜੀ ਅੱਧੇ ਪੌਣੇ ਘੰਟੇ ਦੇ ਵਿੱਚ ਪਰਚਾ ਦੇ ਦਿੱਤਾ।
ਹੂੰ
ਅਸੀਂ ਜਦੋਂ ਆ ਕੇ ਪੁੱਛਿਆ ਕਿ ਇਹ ਪਰਚਾ ਜਿਹੜਾ ਤੁਸੀਂ ਨਜਾਇਜ਼ ਕੀਤਾ, ਤੇ ਪ੍ਰਸ਼ਾਸਨ ਵੱਲੋਂ ਸਾਨੂੰ ਇਹ ਕਿਹਾ ਗਿਆ ਕਿ ਅਸੀਂ ਚੌਂਕੀ ਇੰਚਾਰਜ ਨੂੰ ਪੁੱਛਿਆ।
ਹੂੰ ਪੁੱਛਿਆ ਕਿਹਨੂੰ ਤੁਸੀਂ? ਚੌਕੀਦਾਰ ਦਾ ਨਾਂ ਕੀ ਆ?
ਇਹਨਾਂ ਦਾ ਨਾਂ ਹੈਗਾ ਜੀ ਬੁੱਟਰ, ਬਲਬੀਰ ਸਿੰਘ ਬੁੱਟਰ ਜੀ, ਕਿਸ਼ਨਗੜ੍ਹ ਚੌਂਕੀ ਦੇ ਇੰਚਾਰਜ ਆ।
ਹੂੰ ਅੱਛਾ।
ਤੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਸਾਨੂੰ ਕੁਝ ਹੋਰ ਕਿਹਾ ਤੇ ਇਹਨੇ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਕੁਝ ਹੋਰ ਕਿਹਾ।
ਹੂੰ
ਤੇ ਜਦੋਂ ਅਸੀਂ ਕੱਲ ਵੀ ਇਹਨਾਂ ਤੋਂ ਬੇਨਤੀ ਕੀਤੀ ਕਿ ਜਿਹੜਾ ਇਹ ਨਜਾਇਜ਼ ਪਰਚਾ ਤੁਸੀਂ ਕਰ ਦਿੱਤਾ, ਵੀ ਤੁਸੀਂ ਪਿੰਡ ਦਾ ਕੋਈ ਮੋਹਤਬਾਰ ਜਾਂ ਕੋਈ ਵੀਡੀਓਗ੍ਰਾਫੀ ਤੁਸੀਂ ਕੀਤੀ, ਤੇ ਉਹਦੇ ਤੋਂ ਇਹਨਾਂ ਨੇ ਸਾਨੂੰ ਸਾਫ਼ ਇਨਕਾਰ ਕੀਤਾ ਕਿ ਸਾਡੇ ਕੋਲ ਸਾਰਾ ਕੁਝ ਹੈਗਾ। ਪਰ ਉਸ ਬੰਦੇ ਦੇ ਦੇਖੋ, ਇਹ ਮੇਰੇ ਭਰਾ ਇਹ ਸੀਗਾ ਦੂਜਾ ਦੀਪੂ ਭਾਈ, ਇਹ ਵੀ ਭਰਾ ਸਾਰੇ ਉੱਥੇ ਖੜੇ ਸੀ ਮੌਜੂਦਾ, ਜਿਹੜੇ ਕਿ ਜਿਨ੍ਹਾਂ ਦੇ ਕੋਲੋਂ ਇਹ ਚੱਕ ਕੇ ਲਗਾਏ।
ਪਿੱਛੇ ਕਰ ਲਓ ਮਾੜਾ ਜਿਹਾ। ਇੱਧਰ ਦੀਪੂ ਆ ਬੰਦੇ। ਹੂੰ ਹੂੰ
ਉਹਨੂੰ ਇਹਨਾਂ ਕੋਲੋਂ ਬਾਜ ਮਾਰੀ, ਪਹਿਲਾਂ ਇਹਨਾਂ ਨਾਲ ਗੱਲ ਕੀਤੀ, ਫਿਰ ਉਹਨੂੰ ਬਾਜ ਮਾਰ ਕੇ ਉਹਨੂੰ ਗੱਡੀ 'ਚ ਬਿਠਾ ਕੇ ਤੇ ਚਲੇ ਗਏ।
ਹੂੰ
ਉਸ ਤੋਂ ਬਾਅਦ ਇਹ ਜਦੋਂ ਚੌਂਕੀ ਪਹੁੰਚਦੇ ਆ ਜੀ, ਉਹ ਚੌਂਕੀ ਵੀ ਨਹੀਂ ਪਹੁੰਚੇ, ਸਿੱਧਾ ਜੀ ਕਰਤਾਰਪੁਰ ਥਾਣੇ ਜਾ ਕੇ ਉੱਤੇ ਪਰਚਾ ਕਰ ਦਿੱਤਾ।
ਹੂੰ
ਤੇ ਅੱਜ ਅਸੀਂ ਧਰਨਾ ਪ੍ਰਦਰਸ਼ਨ ਜਿਹੜਾ ਆ ਉਹ ਪੁਲਿਸ ਦੀ ਧੱਕੇਸ਼ਾਹੀ ਦੇ ਖਿਲਾਫ ਕੀਤਾ, ਕਿਉਂਕਿ ਅਸੀਂ ਨਹੀਂ ਚਾਹੁੰਦੇ, ਅਸੀਂ ਹਮੇਸ਼ਾ ਇਹੀ ਚਾਹੁੰਦੇ ਆ ਕਿ ਨਸ਼ਾ ਜਿਹੜਾ ਉਹ ਬੰਦ ਹੋਣਾ ਚਾਹੀਦਾ। ਅਸੀਂ ਪੁਲਿਸ ਦੇ ਨਾਲ ਆ। ਅਸੀਂ ਕਿਹਾ ਜੇ ਉਹਦੇ ਕੋਲ ਕੁਝ ਬਰਾਮਦ ਹੋਇਆ, ਇੱਕ ਦੀ ਬਜਾਏ ਤੁਸੀਂ 4 ਪਰਚੇ ਦੇ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿੰਨਾ ਚਿਰ ਤੁਸੀਂ ਨਜਾਇਜ਼ ਜਿਹੜਾ ਆ ਬੰਦੇ ਨੂੰ ਚੱਕ ਕੇ ਉਹਦੇ ਤੇ ਪਰਚਾ ਦਿੱਤਾ ਆ, ਉਸ ਚੀਜ਼ ਦਾ ਅਸੀਂ ਜਿਹੜਾ ਵਿਰੋਧ ਕੀਤਾ।
ਹਾਂਜੀ। ਹੂੰ
ਤੇ ਹੁਣ ਅੱਜ ਜਿਹੜਾ ਆ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕੱਲ ਵੀ ਜਿਹੜਾ ਆ ਕਾਫੀ ਗੱਲਾਂ ਬਾਤਾਂ ਹੋਈਆਂ ਪ੍ਰਸ਼ਾਸਨ ਦੇ ਨਾਲ ਵੀ। ਹੁਣ ਅਸੀਂ ਦੇਖਦੇ ਹਾਂ ਕੋਈ ਸੀਨੀਅਰ ਅਧਿਕਾਰੀ SHO ਸਾਹਿਬ ਤਾਂ ਆ ਗਏ ਆ, DSP ਸਾਹਿਬ ਵੀ ਆ ਰਹੇ ਆ, ਤੇ ਜਦੋਂ ਆਉਣਗੇ ਉਹਨਾਂ ਨਾਲ ਉਹ ਸਾਨੂੰ ਕੀ ਆਸ਼ਵਾਸਨ ਦਿੰਦੇ ਆ, ਉਸ ਹਿਸਾਬ ਨਾਲ ਜਿਹੜਾ ਅਗਲੀ ਕਾਰਵਾਈ ਜਿਹੜਾ ਅਸੀਂ ਉਲੀਕਾਂਗੇ।
ਧੰਨਵਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਜਾਇਜ਼ ਪਰਚੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਜਾਇਜ਼ ਪਰਚੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸ਼ਨਗੜ੍ਹ ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਕਿਸ਼ਨਗੜ੍ਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਜਾਇਜ਼ ਪਰਚੇ ਕਰਨ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਜਾਇਜ਼ ਪਰਚੇ ਕਰਨ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦੇ ਬੱਚਿਆਂ ਨੂੰ ਝੂਠੇ ਪਰਚਿਆਂ 'ਚ ਫਸਾਉਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸ਼ਨਗੜ੍ਹ ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧਿਆਨ ਚ ਕੱਲ ਵੀ ਅਸੀਂ ਲਿਆਂਦੀ ਸੀ ਗੱਲ ਵੀ ਇਹਨੂੰ ਥੋੜਾ ਜਿਹਾ ਦੇਖੋ ਨਹੀਂ 2 ਮਿੰਟ।
ਜੀ ਸਰ, ਜਿਹੜਾ ਅੱਜ ਦਾ protest ਕਰ ਰਹੇ ਸੀਗੇ, ਇਸ ਸੰਬੰਧੀ ਕੀ ਜਾਣਕਾਰੀ ਦੇਣੀ ਚਾਹੁੰਦੇ ਤੁਸੀਂ?
ਇਹਦੇ ਵਿੱਚ ਰਹੀਮਪੁਰ ਦਾ ਮੁੰਡਾ ਇੱਕ ਦੀਪਾ, ਉਹਨੂੰ ਪੁਲਿਸ ਨੇ ਅਰੈਸਟ ਕੀਤਾ ਸੀ ਤੇ ਜਿਹਦੇ ਤੋਂ ਰਿਕਵਰੀ ਹੋਣ ਤੇ ਐਨਡੀਪੀਐਸ ਦਾ ਪਰਚਾ ਦਰਜ ਕੀਤਾ ਸੀ ਤੇ ਪਿੰਡ ਦੇ ਬੰਦੇ ਪਲੱਸ ਕੁਝ ਮੋਹਤਬਰ ਸੱਜਣ ਇਕੱਠੇ ਹੋ ਕੇ ਆਏ ਸੀ। ਉਹਨਾਂ ਦੀ ਜੋ ਵੀ ਗੱਲਬਾਤ ਹੈ ਉਹ ਸੁਣੀ ਗਈ ਆ ਤੇ ਜੋ ਵੀ ਇਹ ਕਹਿੰਦੇ ਉਹਨਾਂ ਦੌਰਾਨ ਤਫਤੀਸ਼ ਦੇਖਿਆ ਜਾਵੇਗਾ।
ਸਰ, ਇਹਨਾਂ ਦੀ ਮੰਗ ਸੀ ਕਿ ਚੌਂਕੀ ਇੰਚਾਰਜ ਨੂੰ ਲਾਈਨ ਹਾਜ਼ਰ ਕੀਤਾ ਜਾਵੇ, ਉਹ ਕਿਉਂ ਕਹਿ ਰਹੇ ਸੀ?
ਦੇਖੋ ਜੀ, ਇਹ ਜਦੋਂ ਆਏ ਆ ਕਹਿੰਦੇ ਚੌਂਕੀ ਤੇ ਨੂੰ ਲਾਈਨ ਹਾਜ਼ਰ ਕੀਤਾ ਜਾਵੇ। ਬਾਕੀ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਆਪਣੀ ਰਿਪਰੈਜ਼ੈਂਟੇਸ਼ਨ ਦੇ ਦਿਓ, ਜੇ ਕੋਈ ਇੱਦਾਂ ਦੀ ਗੱਲ ਹੋਈ ਤਾਂ ਸੀਨੀਅਰ ਆਫੀਸਰ ਨੂੰ ਜੋ ਵੀ ਹੈ ਉਹਦੇ ਬਾਰੇ ਲਿਖ ਕੇ ਭੇਜਾਂਗੇ।
ਸਰ, ਹੁਣ ਇਹਨਾਂ ਦੀ ਜਿਹੜੀ ਪ੍ਰਸ਼ਾਸਨ ਤੋਂ ਮੰਗ ਸੀ, ਉਹਦੇ ਤੇ ਕੀ ਆਪਾਂ ਕਾਰਵਾਈ ਕਰਨੀ ਹੈਗੀ ਅੱਗੇ?
ਇਹਨਾਂ ਦੇ ਵੀ ਇਹੀ ਹੈ ਵੀ ਜੋ ਇਹਨਾਂ ਨੇ ਫੈਕਟਸ ਲਗਾਏ ਉਹਨਾਂ ਨੂੰ ਵੈਰੀਫਾਈ ਕਰਾਂਗੇ, ਵੈਰੀਫਾਈ ਕਰਨ ਤੋਂ ਬਾਅਦ ਜੋ ਬਣਦੀ ਗੱਲ ਨੂੰ ਸਿਰੇ ਕਰਾਂਗੇ।
Thank you.
ਤੇ ਸਰ, ਇੱਕ ਗੱਲ ਹੋਰ ਸੀ, ਇਹਨਾਂ ਤੋਂ ਕਿਹੜਾ ਨਸ਼ਾ ਪ੍ਰਾਪਤ ਹੋਇਆ ਸੀ?
ਇਹ ਹੁਣ ਜੀ ਰਿਪੋਰਟ ਆਏਗੀ, ਸਾਡੀ ਕੈਮੀਕਲ ਰਿਪੋਰਟ ਆਏਗੀ, ਉਹਦੇ ਵਿੱਚ ਦੱਸ ਸਕਦੇ ਕਿਹੜਾ ਨਸ਼ਾ ਸੀਗਾ ਜੀ।
ਠੀਕ ਹੈ।
ਜੀ, ਕਿਹੜਾ ਸਾਲਟ ਸੀ, ਕਿਹੜਾ ਨਸ਼ਾ ਸੀ, ਉਹ ਕੈਮੀਕਲ ਰਿਪੋਰਟ 'ਚ ਪਤਾ ਲੱਗੇਗਾ।
ਸਰ, ਕੀ ਪਰਚਾ ਦਿੱਤਾ ਗਿਆ, ਕਿਹੜੀਆਂ ਤਰ੍ਹਾਂ?
ਐਨਡੀਪੀਐਸ ਦਾ 22 85।
Thank you. Okay. ਹਾਂਜੀ ਜੱਸਲ ਸਾਹਿਬ, ਅੱਜ Bhim Army ਦੇ ਆਗੂਆਂ ਨੂੰ ਚੌਂਕੀ ਕਿਸ਼ਨਗੜ੍ਹ ਮੂਹਰੇ ਧਰਨਾ ਲਾਉਣ ਦੀ ਕੀ ਲੋੜ ਪੈ ਗਈ, ਕੀ ਕਾਰਨ ਰਿਹਾ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਮੁੱਖ ਜਿਹੜਾ ਕਾਰਨ ਸੀਗਾ ਉਹ ਪੁਲਿਸ ਦੀ ਧੱਕੇਸ਼ਾਹੀ ਸੀ, ਕਿਉਂਕਿ ਪੁਲਿਸ ਜਿਹੜੀ ਆ, ਜੋ ਇੱਥੇ ਚੌਂਕੀ ਇੰਚਾਰਜ ਆ, ਉਹਨਾਂ ਨੇ ਜੋ ਗਲਤੀ ਕੀਤੀ ਆ, ਦੇਖੋ ਇੱਕ ਨਜਾਇਜ਼ ਪਰਚੇ ਨੂੰ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਹੋਇਆ ਸੀ। ਤੇ ਅੱਜ ਸਮਝ ਸਕਦੇ ਆ ਕਿ ਜਿਹੜੀ ਲੋੜ ਸੀਗੀ ਲੋੜ ਇਹੀ ਸੀ ਕਿ ਸਮਾਜ ਨੂੰ ਇੱਕ ਸੇਧ ਦੇਣ ਦੀ, ਕਿਉਂਕਿ ਅਸੀਂ ਤਾਂ ਆਪ ਖੁਦ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਹਾਂ, ਪਰ ਅਸੀਂ ਇਹ ਨਹੀਂ ਚਾਹੁੰਦੇ ਕਿ ਕੋਈ ਗਰੀਬ ਪਰਿਵਾਰ ਦਾ ਬੱਚਾ ਜਿਹੜਾ ਆ ਉਹਨੂੰ ਨਜਾਇਜ਼ ਹੀ ਪਰਚਾ ਉੱਤੇ ਪਾ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਵੇ। ਜੋ ਆ ਪਿਛਲੇ ਦਿਨੀ ਹੋਇਆ, ਇਹ ਚੌਕੀ ਇੰਚਾਰਜ ਨੇ ਇੱਕ ਬੱਚੇ ਨੂੰ ਜਿਹੜਾ ਆ ਪਿੰਡੋਂ ਚੱਕ ਕੇ 4-5 ਬੰਦਿਆਂ ਦੇ ਸਾਹਮਣੇ, ਰਹੀਮਪੁਰ ਤੋਂ ਮੁੰਡਾ ਸੀਗਾ ਦੀਪਾ, ਉਹਨੂੰ ਇਹਨਾਂ ਨੇ ਉਹਦੇ ਖੇਤਾਂ ਦੇ ਵਿੱਚ ਲਾਗਿਓਂ ਚੱਕ ਕੇ ਉੱਤੇ ਨਜਾਇਜ਼ ਜਿਹੜਾ ਪਰਚਾ ਕੀਤਾ, ਉਹਦਾ ਅਸੀਂ ਵਿਰੋਧ ਕਰਨ ਲਈ ਅੱਜ ਸਾਰੇ ਇਕੱਠੇ ਹੋਏ ਸੀ।
ਕਿਹੜੇ ਪਿੰਡ ਦਾ ਬੱਚਾ ਸੀ, ਕੀ ਨਾਮ ਸੀ ਉਸਦਾ?
ਤੇ ਅੱਜ ਜੋ ਵੀ ਪ੍ਰਸ਼ਾਸਨ ਵੱਲੋਂ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੇ ਆਸ਼ਵਾਸਨ ਦਿੱਤਾ ਆ ਕਿ ਜਲਦ ਜਿਹੜਾ ਆ ਇਸ ਤੇ ਵੀ ਕਾਰਵਾਈ ਹੋਊਗੀ ਤੇ ਜੋ ਵੀ ਅਸੀਂ ਕਰ ਸਕਦੇ ਆ ਉਸ ਕੇਸ ਨੂੰ ਲੈ ਕੇ ਜਿਹੜਾ ਉਹਦੀ ਰਿਆਇਤ ਲਈ ਵਿੱਚ ਉਹ ਕਰਨਗੇ।
ਹਾਂਜੀ ਜੱਸਲ ਸਾਹਿਬ, ਇਹ ਦੱਸਿਓ ਵੀ ਤੁਸੀਂ ਚੌਂਕੀ ਇੰਚਾਰਜ ਕਿਸ਼ਨਗੜ੍ਹ ਨੂੰ ਲਾਈਨ ਹਾਜ਼ਰ ਕਰਵਾਉਣ ਦੀ ਮੰਗ ਕਿਉਂ ਕਰ ਰਹੇ ਸੀ?
ਦੇਖੋ, ਲਾਈਨ ਹਾਜ਼ਰ ਕਰਾਉਣ ਦੀ ਅਸੀਂ ਤਾਂ ਮੰਗ ਕੀਤੀ ਸੀ ਕਿਉਂਕਿ ਅੱਜ ਜਿਹੜਾ ਧਰਨਾ ਪ੍ਰਦਰਸ਼ਨ, ਕੱਲ੍ਹ ਦੀ ਜਿਹੜੀ ਕਾਲ ਸੀਗੀ, ਅੱਜ ਸਵੇਰੇ 11 ਵਜੇ ਧਰਨਾ ਪ੍ਰਦਰਸ਼ਨ ਸ਼ੁਰੂ ਹੋਣਾ ਸੀ, ਉਹਨੂੰ ਲੈ ਕੇ ਸੀ ਇਹਨੇ ਉਹ ਕੁਝ ਅਨਸਰਾਂ, ਜਿਹੜੇ ਕੁਝ ਗੁੰਡਾ ਅਨਸਰ ਸੀਗੇ ਜਿਨ੍ਹਾਂ ਨੇ ਆ ਕੇ ਸਾਡੇ ਨਾਲ ਗੁੰਡਾਗਰਦੀ ਕੀਤੀ, ਉਹਦੇ ਸਬੰਧ ਦੇ ਵਿੱਚ, ਕਿਉਂਕਿ ਇਹ ਚੌਂਕੀ ਇੰਚਾਰਜ ਨੂੰ ਪਤਾ ਸੀ ਵੀ ਧਰਨਾ ਲੱਗਣਾ, ਇਹਨੇ ਨਜਾਇਜ਼ ਹੀ ਕਿਸੇ ਨੂੰ ਝੂਠੀਆਂ ਅਫਵਾਹਾਂ ਇਹਨਾਂ ਨੇ ਫੈਲਾਈਆਂ ਜਾ ਕੇ, ਕਿਉਂਕਿ ਉਹਨੇ ਸਾਨੂੰ ਦੱਸਿਆ ਵੀ ਚੌਂਕੀ 'ਚੋਂ ਸਾਨੂੰ ਪਤਾ ਲੱਗਾ। ਤੇ ਅਸੀਂ ਜਦੋਂ ਪੁੱਛਿਆ ਕਿ ਉਹ ਕਿਹੜਾ ਇਨਸਾਨ ਹੈ ਜਿਹਨੇ ਤੁਹਾਨੂੰ ਇਹ ਗੱਲ ਕਹੀ ਆ, ਤੇ ਪਰ ਉਸ ਨੂੰ ਵੀ ਜਿਹੜਾ ਉਹਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ। ਤੇ ਇਸ ਕਰਕੇ ਅਸੀਂ ਸੋਚਿਆ ਕਿ ਜੋ ਇਹ ਚੌਂਕੀ ਇੰਚਾਰਜ ਦੀ ਸ਼ਹਿ ਤੇ, ਕਿਉਂਕਿ ਅਗਰ ਚੌਂਕੀ ਦੇ ਵਿੱਚ ਆ ਕੇ ਜਿਹੜੀ ਗੁੰਡਾਗਰਦੀ ਹੋਈ ਆ ਉਹ ਤੁਸੀਂ ਲਾਈਵ ਕੈਮਰਿਆਂ 'ਚ ਵੀ ਦੇਖ ਸਕਦੇ ਆ। ਉੱਥੇ ਸਾਡੇ ਨਾਲ ਜਿਹੜਾ ਬਦਸਲੂਕੀ ਕੀਤੀ ਗਈ ਆ, ਸਾਡੇ ਸਾਥੀਆਂ ਦੇ ਨਾਲ ਕੀਤੀ ਗਈ ਆ, ਤੇ ਮੈਂ ਸਮਝਦਾ ਵੀ ਇਹ ਇੱਕ ਨਲਾਇਕੀ ਆ ਪੁਲਿਸ ਦੀ, ਪ੍ਰਸ਼ਾਸਨ ਦੀ ਨਲਾਇਕੀ ਆ, ਚੌਂਕੀ ਇੰਚਾਰਜ ਦੀ ਨਲਾਇਕੀ ਆ, ਕਿਉਂਕਿ ਜੇ ਥਾਣਿਆਂ 'ਚ ਹੀ ਇੱਦਾਂ ਹੋਣ ਲੱਗ ਪਈ ਤੇ ਮੇਰੇ ਖਿਆਲ ਸਾਨੂੰ ਫਿਰ ਉੱਥੇ ਇਨਸਾਫ ਲੈਣ ਨਹੀਂ ਜਾਣਾ ਚਾਹੀਦਾ।
ਉੱਚ ਅਧਿਕਾਰੀਆਂ ਨੇ ਤੁਹਾਨੂੰ ਕੀ ਭਰੋਸਾ ਦਿਵਾਇਆ?
ਹਾਲੇ ਅੱਜ ਜਿਹੜਾ ਆ ਉਹਨਾਂ ਨੇ ਸਾਨੂੰ ਇਹੀ ਕਿਹਾ ਆ ਵੀ ਸ਼ਾਮ ਤੱਕ ਜਿਹੜਾ ਆ ਤੁਹਾਨੂੰ ਕੋਈ ਜਿਹੜੀ ਵਧੀਆ ਇੱਕ ਪੁਸ਼ਟੀ ਅਸੀਂ ਦਿਆਂਗੇ, ਕਿਉਂਕਿ ਹੋ ਸਕਦਾ ਕਿ ਉਹ ਸ਼ਾਇਦ ਪਰਚਾ ਕੈਂਸਲ ਹੋ ਸਕਦਾ ਜਾਂ ਉਹਦੇ 'ਤੇ ਕੋਈ ਰਿਆਇਤ ਹੋ ਸਕਦੀ ਆ, ਉਸ ਚੀਜ਼ ਨੂੰ ਲੈ ਕੇ ਜਿਹੜਾ ਆ ਪੁਲਿਸ ਕਹਿ ਰਹੀ ਆ। ਬਾਕੀ ਅਸੀਂ ਸ਼ਾਮ ਨੂੰ ਡੀਐਸਪੀ ਸਾਹਿਬ ਕੋਲ ਜਦੋਂ ਮਿਲਣ ਜਾਵਾਂਗੇ ਤੇ ਉੱਥੇ ਜਿਹੜਾ ਆ ਉੱਥੇ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ।
ਕੀ ਪੁਲਿਸ ਦੇ ਅਧਿਕਾਰੀ ਇਸ ਗੱਲ ਨੂੰ ਮੰਨੇ ਆ ਕਿ ਪਰਚਾ ਝੂਠਾ ਕੀਤਾ ਗਿਆ?
ਇਹਦੇ ਵਿੱਚ ਦੇਖੋ, ਹਾਲੇ ਕੋਈ ਇੱਦਾਂ ਦੀ ਜਿਹੜੀ ਉਹਨੇ ਪੁਸ਼ਟੀ ਨਹੀਂ ਕੀਤੀ, ਕਿਉਂਕਿ ਉਹਨੇ ਮੰਨਣਾ ਵੀ ਨਹੀਂ। ਜਦੋਂ ਦੇਖੋ ਗਵਾਹ ਜਿਹੜੇ ਆ ਤੁਹਾਨੂੰ ਅਸੀਂ ਪਹਿਲਾਂ ਹੀ ਦੇ ਦਿੱਤੇ, ਗਵਾਹ ਉੱਥੇ ਖੜ੍ਹੇ ਸੀਗੇ, 3 ਤੋਂ 4 ਜਿਹੜੇ ਭਰਾ ਸਾਡੇ ਉੱਥੇ ਖੜ੍ਹੇ ਸੀਗੇ, ਉਹਨਾਂ ਦੇ ਸਾਹਮਣੇ ਚੱਕ ਕੇ ਲਗਾਈ ਆ ਪੁਲਿਸ, ਔਰ ਕਹਿ ਕੇ ਵੀ ਕੀ ਗਈ ਆ ਕਿ ਅਸੀਂ ਇਹਨਾਂ ਇੱਕ ਲੜਾਈ ਦੇ ਸੰਬੰਧ 'ਚ ਕੋਈ ਗੱਲ ਕਰਨੀ।
ਉਹਦੇ ਕੋਲ ਕੁਛ ਨਹੀਂ ਸੀ, ਉਹ ਚੱਪਲਾਂ ਵੀ ਕਿਸੇ ਦੀਆਂ ਮੰਗ ਕੇ ਲੈ ਕੇ ਗਿਆ, ਜੋ ਇਹਨਾਂ ਨੇ ਸਾਨੂੰ ਦੱਸਿਆ। ਤੇ ਮੈਂ ਸਮਝਦਾ ਕਿ ਇਹਦੇ ਵਿੱਚ ਬੜੀ ਇੱਕ ਵੱਡੀ ਸਾਜ਼ਿਸ਼ ਹੋ ਸਕਦੀ ਹੈ ਜਾਂ ਨਜਾਇਜ਼ ਜਿਹੜਾ ਕਿਸੇ ਨੂੰ ਫਸਾਉਣਾ। ਮੈਂ ਇਸ ਗੱਲ ਦੀ ਨਿੰਦਾ ਕਰਦਾ, ਕਿਉਂਕਿ ਸਾਡੇ ਬੱਚੇ ਜਿਹੜੇ ਆ ਉਹ ਮਿਹਨਤ ਕਰਕੇ ਇੱਥੇ ਤੱਕ ਪਹੁੰਚਦੇ ਆ। ਜੇ ਮੈਂ ਦੇਖ ਸਕਦਾ ਕਿ ਸਾਡੇ ਸਮਾਜ ਦੇ, ਬਹੁਜਨ ਸਮਾਜ ਦੇ ਜਿਹੜੇ ਸਾਥੀ ਆ, ਜਿਹੜੇ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਦੇ, ਉਹਨਾਂ ਨੂੰ ਨਜਾਇਜ਼ ਜਿਹੜਾ ਜਦੋਂ ਖਾਨਾ ਪੂਰਤੀ ਕਰਨੀ ਹੁੰਦੀ ਆ ਤੇ ਉਹਨਾਂ ਨੂੰ ਉਹਨਾਂ ਤੇ ਨਜਾਇਜ਼ ਪਰਚੇ ਪਾ ਕੇ ਜਿਹੜਾ ਜੇਲ੍ਹਾਂ 'ਚ ਬੰਦ ਕਰ ਦਿੱਤਾ ਜਾਂਦਾ।
ਡੀਐਸਪੀ ਸਾਹਿਬ ਦੇ ਨਾਲ ਤੁਹਾਡੀ ਇਸ ਵਿਸ਼ੇ 'ਤੇ ਕੀ ਗੱਲ ਹੋਈ ਹੈਗੀ ਹੈ?
ਡੀਐਸਪੀ ਸਾਹਿਬ ਨਾਲ ਇਹੀ ਗੱਲ ਹੋਈ ਆ ਕਿ ਜਿਹੜਾ ਆ ਇਹ ਜੋ ਅੱਜ ਗੁੰਡਾਗਰਦੀ ਹੋਈ ਆ ਜਾਂ ਜਿਹੜੀ ਵੀ ਉਹ ਅੱਜ ਉੱਥੇ ਘਟਨਾ ਹੋਣ ਲੱਗੀ ਸੀ, ਉਹਨੂੰ ਲੈ ਕੇ ਉਹ ਪੂਰਾ ਜਿਹੜਾ ਆ ਵੈਰੀਫਾਈ ਕਰਨਗੇ। ਵੈਰੀਫਾਈ ਕਰਨ ਤੋਂ ਬਾਅਦ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੋਊ।
ਭਰੋਸਾ ਦਿੱਤਾ ਗਿਆ ਡੀਐਸਪੀ ਸਾਹਿਬ ਵੱਲੋਂ?
ਫਿਰ ਦੇਖੋ, ਅਸੀਂ ਹੱਲੇ ਕੋਈ ਧਰਨੇ ਦਾ ਜਿਹੜਾ ਇਹ ਬੰਦ ਦੀ ਕਾਲ ਨਹੀਂ ਹੋਈ ਹੈਗੀ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਜਾਂ ਇਹਨੂੰ ਲਾਈਨ ਹਾਜ਼ਰ ਅਸੀਂ ਕਰਨ ਦੀ ਮੰਗ ਕੀਤੀ ਸੀ, ਇਹਨੂੰ ਸਸਪੈਂਡ ਕਰਨ ਦੀ ਮੰਗ ਕੀਤੀ ਸੀ, ਜੇ ਉਹ ਨਹੀਂ ਹੁੰਦਾ ਤੇ ਕੋਈ ਨਹੀਂ, ਅਸੀਂ ਅਗਲੇ ਜਿਹੜਾ ਰਣਨੀਤੀ ਉਹ ਵੀ ਤਿਆਰ ਜ਼ਰੂਰ ਕਰਾਂਗੇ। ਇੱਕ ਵੱਡੇ ਲੈਵਲ ਤੇ ਜਿਹੜਾ ਅਗਲਾ ਸੰਘਰਸ਼ ਉਲੀਕਿਆ ਜਾਊ।
ਧਰਨੇ ਤੇ ਮੌਕੇ ਤੇ ਕਿਹੜੇ ਕਿਹੜੇ ਉੱਚ ਅਧਿਕਾਰੀ ਪੁਲਿਸ ਦੇ ਪਹੁੰਚੇ?
ਧਰਨੇ ਤੇ ਐਸਐਚਓ ਸਾਹਿਬ ਕਰਤਾਰਪੁਰ ਤੇ ਡੀਐਸਪੀ ਸਾਹਿਬ ਕਰਤਾਰਪੁਰ ਉਹ ਇੱਥੇ ਪਹੁੰਚੇ ਸੀ।
ਡੀਐਸਪੀ ਸਾਹਿਬ ਵੱਲੋਂ ਤੁਹਾਨੂੰ ਕੀ ਭਰੋਸਾ ਦਿੱਤਾ ਗਿਆ?
ਡੀਐਸਪੀ ਸਾਹਿਬ ਨੇ ਸਾਨੂੰ ਇਹੀ ਭਰੋਸਾ ਦਿੱਤਾ ਵੀ ਜਿਹੜੀ ਇਹਦੀ ਮੈਂ ਵੈਰੀਫਾਈ ਕਰਕੇ ਜੋ ਵੀ ਬਣਦੀ ਕਾਰਵਾਈ ਆ, ਉਹ ਗੁੰਡਾ ਅਨਸਰਾਂ ਤੇ ਜਾਂ ਹੋਰ ਜਿਹੜੇ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਗਿਆ ਜਾਂ ਜਿਹੜਾ ਵੀ ਇਹ 'ਚ ਦੋਸ਼ੀ ਪਾਇਆ ਜਾਊਗਾ, ਉੱਤੇ ਜਿਹੜੀ ਆ ਕਾਰਵਾਈ ਜ਼ਰੂਰ ਹੋਊ।
ਧੰਨਵਾਦ ਜੀ।
ਧੰਨਵਾਦ। ਜੈ ਭੀਮ, ਜੈ ਭਾਰਤ। ਜੈ।